ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਅੱਜ ਇੱਕ ਅਪੀਲ ਕਰਨ ਲਈ ਤੁਹਾਡੇ ਸਾਹਮਣੇ ਉਪਸਥਿਤ ਹੋਏ ਹਾਂ। ਮੇਰੇ ਨਾਲ ਮਨੋਜ ਜੀ ਨੇ, ਇਹ ਨਵਾਂਸ਼ਹਿਰ ਬੰਗਾ ਰੋਡ ਤੋਂ ਨੇ ਔਰ ਇਹਨਾਂ ਦੇ ਪਿਤਾ ਜੀ ਬੀਤੇ ਬੁੱਧਵਾਰ ਤੋਂ ਲਾਪਤਾ ਨੇ। ਸਕਰੀਨ ਤੇ ਉਹਨਾਂ ਦੀ ਤਸਵੀਰ ਜਿਹੜੀ ਨਜ਼ਰ ਆ ਤੁਹਾਨੂੰ ਨਜ਼ਰ ਆ ਰਹੀ ਹੈ। ਇਹਨਾਂ ਨੇ ਪੁਲਿਸ ਕੰਪਲੇਂਟ ਵੀ ਕਰਵਾ ਦਿੱਤੀ ਹੈ। ਬਜ਼ੁਰਗਾਂ ਦੀ ਉਮਰ ਸੱਤਰ ਦੇ ਆਸ-ਪਾਸ ਹੈ ਔਰ ਆਪਣੇ ਘਰੋਂ ਬਿਨਾਂ ਦੱਸੇ ਚਲੇ ਗਏ ਨੇ ਔਰ ਬੁੱਧਵਾਰ ਤੋਂ ਲਾਪਤਾ ਨੇ। ਇਹ ਪਰੇਸ਼ਾਨ ਨੇ, ਥਾਂ ਥਾਂ ਤੇ ਘੁੰਮ ਰਹੇ ਨੇ, ਫਿਰ ਰਹੇ ਨੇ, ਉਹਨਾਂ ਨੂੰ ਲੱਭ ਰਹੇ ਨੇ, ਲੇਕਿਨ ਉਹਨਾਂ ਦਾ ਕੋਈ ਅਤਾ ਪਤਾ ਨਹੀਂ ਹੈ। ਬਾਕੀ ਪੂਰੀ ਜਾਣਕਾਰੀ ਬਾਈ ਹੁਣ ਤੋਂ ਲੈਂਦੇ ਆ। ਮਨੋਜ ਜੀ, ਬੁੱਧਵਾਰ ਤੋਂ ਲਾਪਤਾ ਨੇ, ਘਰੋਂ ਕਹਿ ਕੇ ਕੀ ਗਏ ਸੀ?
ਘਰੋਂ ਇੱਦਾਂ ਹੀ ਘੁੰਮਣੇ ਗਏ ਸੀ ਜੀ।
ਕਿੰਨੇ ਕੁ ਵਜੇ ਗਏ ਸੀ?
ਦੋ ਢਾਈ ਵਜੇ।
ਦੁਪਹਿਰੇ?
ਹਾਂਜੀ ਹਾਂਜੀ।
ਤੁਸੀਂ ਰੋਕਿਆ ਨਹੀਂ ਕਿ ਸਿਖਰ ਦੁਪਹਿਰਾ ਨਾ ਜਾਓ?
ਰੋਕਿਆ ਸੀ, ਮੰਨਦੇ ਨਹੀਂ ਸੀ, ਦਿਮਾਗੀ ਅਪਸੈਟ ਆ ਨਾ, ਦਿਮਾਗੀ ਅਪਸੈਟ।
ਅੱਛਾ, ਤੇ ਤੁਸੀਂ ਦੱਸਦੇ ਸੀ ਸ਼ਿਕੰਜਾ ਵੀ ਪ- ਪਿਆ ਹੋਇਆ।
ਹਾਂਜੀ, ਸਕੰਜਾ ਵੀ ਕੋਲ ਆ, ਸਕੰਜੇ ਨਾਲ ਤੁਰਦੇ ਆ।
ਅੱਛਾ, ਸ਼ਿਕੰਜੇ ਨਾਲ ਤੁਰਦੇ ਆ।
ਹਾਂਜੀ, ਤੁਰਦੇ, ਹਾਂਜੀ, ਸਕੰਜੇ ਨਾਲ।
ਅੱਛਾ, ਤੇ ਲ- ਮਤਲਬ ਲੈਗਸ 'ਚ ਪ੍ਰੋਬਲਮ, ਲੱਤਾਂ 'ਚ ਪ੍ਰੋਬਲਮ ਹੈ, ਚੰਗੀ ਤਰ੍ਹਾਂ ਤੁਰ ਫਿਰ ਨਹੀਂ ਸਕਦੇ?
ਹਾਂਜੀ ਹਾਂਜੀ ਹਾਂਜੀ, ਐਕਸੀਡੈਂਟ ਹੋਇਆ ਸੀ। ਨਹੀਂ ਚੰਗੀ ਤਰ੍ਹਾਂ ਤੁਰ ਫਿਰ ਸਕਦੇ, ਹਾਂਜੀ।
ਫਿਰ ਕਿੱਥੇ ਚਲੇ ਗਏ ਹੋਊਗੇ ਕੋਈ?
ਬੰਗਿਆਂ ਕਹਿੰਦੇ ਜਾਣਾ, ਬੰਗਿਆਂ ਵੀ ਲੱਭੇ ਆਏ ਆ, ਰੋਪੜ ਵੀ ਲੱਭੇ ਆਏ ਆ ਰਿਸ਼ਤੇਦਾਰਾਂ ਨਾਲ।
ਅੱਛਾ, ਬੰਗਿਆ ਕਿਹਦੇ ਕੋਲ ਜਾਣਾ ਸੀ?
ਬੰਗਿਆਂ ਉੱਥੇ ਫਰੂਟ ਵਾਲੀ ਦੁਕਾਨ 'ਤੇ ਲੱਗੇ ਹੁੰਦੇ ਸੀ ਪਹਿਲਾਂ, ਅੱਜ ਤੋਂ ਤੀਹ ਪੈਂਤੀ ਸਾਲ ਪਹਿਲਾਂ।
ਅੱਛਾ ਅੱਛਾ,
ਉਹ ਕਹਿੰਦੇ ਪੰਦਰਾਂ ਦਿਨ ਪਹਿਲਾਂ ਆਏ ਸੀ, ਫਿਰ ਅੱਜ ਨਹੀਂ ਆਏ।
ਪਰ ਜੇ ਬ- ਸ਼ਿਕੰਜੇ ਨਾਲ ਤੁਰਦੇ ਸੀਗੇ ਤਾਂ ਬੰਗੇ ਫਿਰ ਬੱਸੇ ਜਾਣ ਦੀ ਗੱਲ ਕਰਦੇ ਹੋਣੇ ਆ।
ਹਾਂਜੀ ਹਾਂਜੀ, ਲਿਫਟ ਲੈ ਕੇ ਵੀ ਚੱਲ ਜਾਂਦੇ ਸੀ।
ਅੱਛਾ, ਤੇ ਉਹਨਾਂ ਕੋਲ ਮਤਲਬ ਪੈਸੇ ਕਿੰਨੇ ਸੀ ਜੇਬ 'ਚ
ਪੈਸੇ ਹੋਣਗੇ ਦੋ ਤਿੰਨ ਸੌ ਰੁਪਇਆ ਬਸ।
ਤੇ ਮੋਬਾਈਲ ਫੋਨ ਸੀਗਾ ਕੋਈ?
ਨਹੀਂ, ਮੋਬਾਇਲ ਹੈ ਨਹੀਂ, ਮੋਬਾਇਲ ਰੱਖਿਆ ਨਹੀਂ ਉਹਨਾਂ ਨੇ, ਸਰਕਾਰੀ ਰਿਟਾਇਰ ਆ।
ਅੱਛਾ ਅੱਛਾ, ਉਹ ਸਰਕਾਰੀ ਕੀ ਕੰਮ ਕਰਦੇ ਸੀ?
ਹੋਮੋਪੈਥੀ ਹੋਮੋਪੈਥੀ ਦਵਾਈ ਦਿੰਦੇ ਸੀ ਡਿਸਪੈਂਸਰੀ।
ਅੱਛਾ, ਨਾਲੇ ਤੁਸੀਂ ਕਹਿੰਦੇ ਫਰੂਟ ਦੀ ਦੁਕਾਨ ਤੇ ਲੱਗੇ ਸੀ।
ਹਾਂਜੀ, ਉਹ ਪਹਿਲਾਂ ਲੱਗੇ ਹੋਏ ਸੀ, ਨੌਕਰੀ ਤੋਂ ਪਹਿਲਾਂ ਲੱਗੇ ਸੀ।
ਓਕੇ, ਉਹ ਤੋਂ ਬਾਅਦ ਨੌਕਰੀ ਲੱਗ ਗਈ।
ਹਾਂਜੀ, ਉਹ ਤੋਂ ਪਹਿਲਾਂ ਨੌਕਰੀ ਲੱਗ ਗਏ।
ਅੱਛਾ, ਤੇ ਹੁਣ ਕੋਈ ਰਿਸ਼ਤੇਦਾਰ ਨਾਲ ਗੱਲਬਾਤ ਕੀਤੀ ਕਿਸੇ ਰਿਸ਼ਤੇਦਾਰ ਦੇ?
ਰਿਸ਼ਤੇਦਾਰ ਕਿਤੇ ਨਹੀਂ ਗਏ।
ਤੇ ਤੁਸੀਂ ਬੰਗੇ ਵਾਲੇ ਪਾਸੇ ਵੀ ਲੱਭੇ ਆਏ ਆ, ਰੋਪੜ ਵਾਲੇ ਪਾਸੇ ਵੀ ਜਾਏ ਆ, ਤੇ ਉਹਨਾਂ ਦਾ ਕੋਈ ਮਨ 'ਚ ਇੱਕ ਡਰ ਤਾਂ ਹੁੰਦਾ ਹੀ ਹੈ ਨਾ, ਮਨ 'ਚ ਇੱਕ ਚਿੰਤਾ ਵੀ ਹੁੰਦੀ ਹੈ।
ਬੰਗਿਆਂ, ਹਾਂਜੀ, ਰੋਪੜ ਵੀ ਜਾਏ ਆ, ਸਾਰੇ ਰਿਸ਼ਤੇਦਾਰਾਂ ਦੇ ਵੀ ਜਾਏ ਆ। ਹਾਂਜੀ ਹਾਂਜੀ, ਡਰ ਤਾਂ, ਹਾਂਜੀ ਹਾਂਜੀ।
ਕੋਈ ਆਪਣਾ ਘੰਟਾ ਨਾ ਆਵੇ ਸਿਖਰ ਦੁਪਹਿਰੇ ਤਾਂ ਵੀ ਮਨ 'ਚ ਚਿੰਤਾ ਬਣ ਜਾਂਦੀ। ਔਰ ਇਹਨਾਂ ਦੇ ਪਿਤਾ ਜੀ ਬੁੱਧਵਾਰ ਤੋਂ ਲਾਪਤਾ ਨੇ ਔਰ ਅੱਜ ਸ਼ੁੱਕਰਵਾਰ ਹੋ ਗਿਆ, ਹਨਾ ਜੀ, ਤਿੰਨ ਦਿਨ ਹੋ ਗਏ ਆ।
ਸ਼ੁੱਕਰਵਾਰ ਹੋ ਗਿਆ। ਹਾਂਜੀ।
ਬਜ਼ੁਰਗ ਨੇ, ਸ਼ਿਕੰਜੇ ਨਾਲ ਤੁਰਦੇ ਆ, ਪੈਸੇ ਵੀ ਕੋਲ ਨਹੀਂ, ਕੁਝ ਖਾਧਾ ਕਿ ਨਹੀਂ ਖਾਧਾ, ਰਾਤ ਨੂੰ ਕਿਤੇ ਸੌਣ ਦੀ ਜਗ੍ਹਾ ਮਿਲੀ ਵੀ ਕਿ ਨਹੀਂ ਮਿਲੀ। ਮਨ 'ਚ ਬਹੁਤ ਸਾਰੇ ਖਿਆਲ ਆਉਂਦੇ ਨੇ, ਬਹੁਤ ਸਾਰੇ ਸਵਾਲ ਆਉਂਦੇ ਨੇ। ਸਕਰੀਨ ਤੇ ਉਹਨਾਂ ਦੀ ਜਿਹੜੀ ਤਸਵੀਰ ਤੁਹਾਨੂੰ ਨਜ਼ਰ ਆ ਰਹੀ ਹੈ, ਬੇਨਤੀ ਇਹੀ ਹੈ ਤੁਹਾਨੂੰ, ਬਜ਼ੁਰਗ ਕਿਤੇ ਨਜ਼ਰ ਆਉਂਦੇ ਨੇ, ਕਿਉਂਕਿ ਸ਼ਿਕੰਜੇ ਨਾਲ ਤੁਰਦੇ ਨੇ, ਤਾਂ ਚਿਹਰਾ ਦੇਖ ਕੇ, ਸ਼ਿਕੰਜੇ ਨਾਲ ਤੁਸੀਂ ਉਹਨਾਂ ਨੂੰ ਤੁਰਦੇ ਦੇਖ ਕੇ ਪਹਿਚਾਣ ਲਓਗੇ, ਤਾਂ ਜ਼ਰੂਰ ਇਤਲਾਹ ਕਰ ਦਿਓ। ਆਪਣਾ ਨੰਬਰ ਬੋਲ ਦਿਓ
ਬਾਹਠ ਅੱਠ ਸੌ ਸੈਂਤੀ ਛਿਹੱਤਰ ਅੱਠ ਸੌ ਛੱਬੀ, ਬਾਹਠ ਅੱਠ ਸੌ ਸੈਂਤੀ ਛਿਹੱਤਰ ਅੱਠ ਸੌ ਛੱਬੀ।
ਦੁਬਾਰਾ ਬੋਲ ਦਿਓ। ਠੀਕ ਹੈ ਜੀ, ਤੁਸੀਂ ਇਸ ਨੰਬਰ ਤੇ ਇਨਫੋਰਮ ਕਰ ਦੇਣਾ। ਔਰ ਬਜ਼ੁਰਗਾਂ ਦੀ ਜਿਹੜੀ ਤਸਵੀਰ ਹੈ ਇੱਕ ਵਾਰ ਫਿਰ ਤੋਂ ਤੁਹਾਨੂੰ ਸਕਰੀਨ ਤੇ ਨਜ਼ਰ ਆ ਰਹੀ ਹੈ। ਵੀਰ ਉਹਨਾਂ ਦਾ ਤੁਸੀਂ ਨੰਬਰ ਨੋਟ ਕਰ ਲੈਣਾ, ਜ਼ਰੂਰ ਆਪਾਂ help ਕਰਨੀ ਹੈ ਤਾਂ ਜੋ ਇਹਨਾਂ ਦੇ ਘਰ ਦੇ ਜਿਹੜੇ ਲਾਣੇਦਾਰ ਆ ਇਹਨਾਂ ਦੇ ਘਰ ਵਾਪਸ ਆਉਣ, ਕਿਉਂਕਿ ਜਦੋਂ ਪਿਓ ਇਸ ਤਰੀਕੇ ਘਰੋਂ ਚਲੇ ਜਾਵੇ, ਪਿਓ ਘਰ ਨਾ ਹੋਵੇ, ਤਾਂ ਉਹਦੇ ਪੁੱਤ ਦੇ ਦਿਲ ਤੇ ਕੀ ਬੀਤਦੀ ਹੈ, ਤੁਸੀਂ ਇਹ ਗੱਲ ਨੂੰ ਸਮਝ ਸਕਦੇ ਹੋ। ਆਪਾਂ ਸਾਰਿਆਂ ਨੇ ਰਲ ਕੇ ਕੋਸ਼ਿਸ਼ ਕਰਨੀ ਹੈ ਜੇ ਕਿ ਇਹਨਾਂ ਦੇ ਪਿਤਾ ਜੀ ਜਿਹੜੇ ਘਰ ਵਾਪਸ ਆ ਜਾਣ, ਔਰ ਕੋਸ਼ਿਸ਼ ਤੁਹਾਡੇ ਕੀਤੇ ਹੀ ਸਫਲ ਹੋਣੀ ਹੈ। ਅਸੀਂ ਤਾਂ ਸਿਰਫ ਇੱਕ ਜ਼ਰੀਆ ਆ, ਵੀਡੀਓ ਪਾ ਦੇਣੀ ਹੈ, ਲੇਕਿਨ ਤੁਸੀਂ ਉਹਨਾਂ ਨੂੰ ਕਿਤੇ ਦੇਖ ਲਿਆ, ਪਛਾਣ ਲਿਆ, ਇਹਨਾਂ ਨੂੰ ਇਨਫੋਰਮ ਕਰ ਦਿੱਤਾ, ਤਾਂ ਇਹ ਤੁਹਾਨੂੰ ਬਹੁਤ ਦੁਆਵਾਂ ਦੇਣਗੇ ਔਰ ਇਹਨਾਂ ਨੂੰ ਇਹਨਾਂ ਦੀ ਜ਼ਿੰਦਗੀ ਮਿਲ ਜਾਊਗੀ, ਕਿਉਂਕਿ ਪਿਓ ਬਿਨਾਂ ਪੁੱਤ ਅਧੂਰਾ ਹੁੰਦਾ। ਔਰ ਇਹ ਮਾਯੂਸ ਖੜੇ ਨੇ, ਬੜੇ ਹੀ ਮਨ ਵਿੱਚ ਇੱਕ ਤਰ੍ਹਾਂ ਦੀ ਨਮੋਸ਼ੀ ਹੁੰਦੀ ਹੈ, ਮਨ ਉਦਾਸ ਹੁੰਦਾ। ਤੁਸੀਂ ਉਹਨਾਂ ਦੇ ਚਿਹਰੇ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੀ ਤਕਲੀਫ, ਕਿੰਨੀ ਪੀੜ 'ਚ ਨੇ ਔਰ ਥਾਂ ਥਾਂ ਤੇ ਭਟਕਦੇ ਪਏ ਆ। ਤੁਸੀਂ ਉਹਨਾਂ ਦੀ ਅੱਖਾਂ 'ਚ ਦਰਦ ਜਿਹੜਾ ਮੈਂ ਉਹ ਇੱਥੇ ਖੜ੍ਹ ਕੇ ਦੇਖ ਪਾ ਰਿਹਾ, ਮਾਯੂਸ ਨੇ। ਭਾਜੀ, ਇੱਕ ਵਾਰੀ ਨੰਬਰ ਫਿਰ ਤੋਂ ਬੋਲ ਦਿਓ।
ਬਾਹਠ ਅੱਠ ਸੌ ਸੈਂਤੀ ਛਿਹੱਤਰ ਅੱਠ ਸੌ ਛੱਬੀ।
ਇੱਕ ਵਾਰੀ ਫਿਰ ਬੋਲ ਦਿਓ।
ਬਾਹਠ ਅੱਠ ਸੌ ਸੈਂਤੀ ਛਿਹੱਤਰ ਅੱਠ ਸੌ ਛੱਬੀ।
ਤੁਸੀਂ ਇਹ ਨੰਬਰ ਨੋਟ ਕਰ ਲੈਣਾ ਤੇ ਜੇ ਬਜ਼ੁਰਗ ਕਿਤੇ ਨ- ਨਜ਼ਰ ਆਉਂਦੇ ਆ, ਜ਼ਰੂਰ help ਕਰਨੀ ਹੈ। ਬਹੁਤ ਬਹੁਤ ਸ਼ੁਕਰੀਆ।